ਡਿੱਗ ਪਈ। ਗਰੀਬ ਤਾਂ ਮਸਾਂ ਦਾ ਮਕਾਨ ਪਾਉਂਦਾ ਤੇ ਛੱਤ ਜੋ ਰਾਤ ਦੇ ਬਾਰਾਂ ਵਜੇ ਡਿੱਗੀ, ਨਾ ਸੁੱਤੇ ਨਾ ਸੌਣ ਦਿੱਤਾ ਮੀਂਹ ਨੇ, ਉਤੋਂ ਤ੍ਰਿਪ ਤ੍ਰਿਪ ਚੋਈ ਗਿਆ, ਬਹੁਤ ਬੁਰਾ ਹਾਲ। ਤਾਂ ਹੁਣ ਆ ਜਿਹੜੀ ਕਰਦੇ ਮਿੱਟੀ ਮੁੱਟੀ ਪਾਸੇ।
ਇਹ ਫਿਰ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਡਿੱਗੀ ਇਹ?
ਨਹੀਂ ਪਤਾ, ਸੁੱਤੇ ਪਏ ਸੀ, ਸੁੱਤੇ ਪਿਆਂ ਦੇ ਵਾਹਵਾ ਸਿਰ 'ਚ ਨਾ ਵੱਜੀ। ਜੇ ਦਿਨੇ ਡਿੱਗ ਪੈਂਦੀ ਤਾਂ ਦੂਜਾ ਫੇਰ ਤਾਂ ਕਿਸੇ ਦੇ ਸਿਰ 'ਚ ਵੱਜਣੀਆਂ ਸਿੱਟਾਂ। ਵਾਹਵਾ ਚਲੋ ਬਚਤ ਰਹਿ ਗਈ। ਹੁਣ
ਪਾਸੇ ਸੀਗੇ।
ਹੈਂ ਜੀ?
ਪਾਸੇ ਸੀਗੇ ਤਾਂ ਬਚਤ ਹੋ ਗਈ।
ਤਾਂ ਬਚਤ ਹੋ ਗਈ, ਜੇਕਰ ਦਿਨੇ ਡਿੱਗ ਪੈਂਦੀ ਕਿਸੇ ਦੇ ਵੱਜਣੀਆਂ ਸਿਰ 'ਚ ਇੱਟਾਂ।
ਚਲੋ ਫਿਰ ਵੀ ਮਹਾਰਾਜ ਨੇ ਬਚਾ ਤੇ ਬਚਤ ਕਰਤੀ।
ਸੱਟਾਂ ਸੁੱਟਾਂ ਤੋਂ ਬਚ ਗਏ, ਨਹੀਂ ਤਾਂ ਡਰ ਤਾਂ ਸੀਗਾ ਹੀ ਇੱਥੇ ਜਮਾਂ ਬਾਹਰ ਦੇ ਵਿੱਚ। ਆ ਫਰਿੱਜ ਤੇ ਵੀ ਦੂਜਾ ਮਿੱਟੀ ਮੁੱਟੀ ਜਿਹੀ ਪੈ ਗਈ। ਫਰਿੱਜ ਆ, ਫਰਿੱਜ ਵੇਖ ਲਓ। ਹਾਂ, ਫਰਿੱਜ ਤੇ ਆ ਪੈ ਗਈ ਵਾ। ਫਰਿੱਜ ਪਾਸੇ ਕਰਤੀ ਹੂੰ, ਫਰਿੱਜ ਤਾਂ ਬਚੀ ਹੈ ਵੈਸੇ। ਉਹਨੂੰ ਫਰਿੱਜ ਨੂੰ ਤਾਂ ਕੁਛ ਨਹੀਂ ਹੈ।